ਕੁਝ ਕੁਝ ਜਿਹੜੇ ਲੋਕ ਨੇ, ਜਿਹੜੇ ਰੋਡਸ ਦੇ ਨੇੜੇ ਤੇੜੇ ਨੇ, ਉਹ ਬਿਸਕੁਟਾਂ ਦੇ ਪੈਕੇਟ ਦੇ ਨਾਲ ਖੇਡ ਰਹੇ ਸੀ ਪਾਣੀ ਦੇ ਵਿੱਚ। ਉਹ ਜਦੋਂ ਇੱਧਰ ਉੱਧਰ ਤਰ ਜਾਂਦੇ ਸੀ, ਉਹਦੇ ਨਾਲ ਫੁੱਟਬਾਲ ਖੇਡ ਰਹੇ ਸੀ ਤੇ ਉਹ ਦੁੱਖ ਲੱਗਿਆ ਇਸ ਗੱਲ ਦਾ ਕਿ ਆਪਾਂ ਕਈ ਵਾਰੀ ਨਾ ਕਈ ਚੀਜ਼ਾਂ ਨੂੰ ਬਹੁਤ ਜ਼ਿਆਦਾ ਲਾਈਟਲੀ ਲੈ ਲੈਂਦੇ ਹਾਂ, ਪਰ ਜਿਹੜੇ ਇੰਟੀਰੀਅਰ ਨੇ, ਫਿਰ ਇੱਕ ਬਜ਼ੁਰਗਾਂ ਦੇ ਨਾਲ ਅਸੀਂ ਬੈਠੇ ਉੱਥੇ ਬਹੁਤ ਚਾਰ ਪੰਜ ਲੋਕ, ਉਹ ਕਹਿੰਦੇ ਅਸੀਂ ਸਿਰਫ ਇਸ ਕਰਕੇ ਬੈਠੇ ਹੋਏ ਹਾਂ ਕਿ ਅੱਗੇ ਨੂੰ ਜਾਓ। ਮੈਂ ਪਿੰਡਾਂ ਦੇ ਨਾਮ ਵੀ ਲਿਖੇ ਹੋਏ ਆ ਉਹਦੇ 'ਚ। ਦੂਸਰਾ ਕੀ ਹੈ, ਤੂੜੀ ਬਹੁਤ ਜ਼ਿਆਦਾ ਚਾਹੀਦੀ ਹੈ। ਤੂੜੀ ਤੁਸੀਂ ਦੇਖਿਆ ਹੋਵੇਗਾ ਰੁੜ ਗਈ ਤੂੜੀ ਸਾਰੀ ਲੋਕਾਂ ਦੀ, ਜਿੰਨੀ ਵੀ ਤੂੜੀ ਸੀਗੀ ਉਹ ਸਾਰੀ ਰੁੜ ਗਈ ਹੈ। ਚਾਰਾ ਜਿਹੜਾ ਜਿਹੜਾ Choker ਜਿਹੜਾ ਉਹ ਸੁਖਵਿੰਦਰ ਭਾਈ ਜਾਨ ਜਿਹੜੇ ਉਹ ਆਪਣੇ ਪੀਪੀ ਨੇ, ਉਹਨਾਂ ਨੇ ਮੇਰੇ ਨਾਲ ਟਾਈ ਅਪ ਕੀਤਾ ਸੀ, ਅਸੀਂ ਉੱਥੇ ਭੇਜਿਆ। ਫਿਰ ਕੱਲ ਇੱਥੇ ਅਜਨਾਲੇ ਵੀ ਭੇਜਿਆ। ਹੁਣ ਅੱਜ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਗੁਰਦਾਸਪੁਰ ਔਰ ਕਿਉਂਕਿ ਸਾਡੇ ਪਿੰਡਾਂ ਵੱਲ ਨਾ ਜਿਹੜਾ ਗਾਲੜੀ, ਦਰਾਂਗਲਾ, ਕਲਾਨੌਰ, ਡੇਰਾ ਬਾਬਾ ਨਾਨਕ, ਇਹ ਜਿਹੜੀ ਸਾਰੀ ਪੱਟੀ ਹੈ।